ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਬੁੱਢਾ ਜੀ ਦਾ ਸਥਾਨ ਜਿਹੜਾ ਬਹੁਤ ਹੀ ਉੱਚਾ ਤੇ ਸੁੱਚਾ ਹੈਗਾ ਆ। ਉਹਨਾਂ ਦਾ ਇਹ ਨਾਮ ਜਿਹੜਾ ਆ, ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਹੀ ਰੱਖਿਆ ਸੀ। ਨਾਲੇ ਬਾਬਾ ਜੀ ਤੇ ਨਾਲੇ ਬੁੱਢਾ ਜੀ। ਬਾਬਾ ਬੁੱਢਾ ਜੀ ਨੇ ਪੰਜ ਪਾਤਸ਼ਾਹੀਆਂ ਨੂੰ ਗੁਰਦਾ ਗੱਦੀ ਦਾ ਅਸ਼ੀਰਵਾਦ ਦਿੱਤਾ ਤੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਤਿਲਕ ਲਗਾਇਆ ਤੇ ਗੁਰਤਾ ਗੱਦੀ ਤੇ ਬਿਠਾਇਆ ਉਹਨਾਂ ਨੂੰ। ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜਨਮ ਵੀ ਇਹਨਾਂ ਦੀ ਹੀ ਕਿਰਪਾ ਨਾਲ ਹੋਇਆ। ਬਾਬਾ ਬੁੱਢਾ ਜੀ ਦਾ ਜਿਹੜੀ ਉਮਰ ਹੈਗੀ ਆ, ਇਤਿਹਾਸਕਾਰ ਦੱਸਦੇ ਆ ਕਿ 125 ਸਾਲ ਦੇ ਸਨ। ਤੇ ਬਾਬਾ ਬੁੱਢਾ ਜੀ ਦਾ ਜਿਹੜਾ ਸੰਸਕਾਰ ਹੈਗਾ ਆ, ਉਹ ਵੀ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਬਾਬਾ ਬੁੱਢਾ ਜੀ ਨੇ ਕਿਸ ਤਰ੍ਹਾਂ ਮਾਤਾ ਗੰਗਾ ਜੀ ਨੂੰ ਆਸ਼ੀਰਵਾਦ ਦਿੱਤਾ ਤੇ ਕਿਸ ਤਰ੍ਹਾਂ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ।
ਇੱਕ ਵਾਰੀ ਮਾਤਾ ਗੰਗਾ ਆਪਣੇ ਬਹੁਤ ਹੀ ਸੁੰਦਰ ਰੇਸ਼ਮੀ ਵਸਤਰ ਜਿਹੜੇ ਸੀਗੇ, ਉਹ ਸੁਕਾ ਰਹੇ ਸੀ, ਜਿਨ੍ਹਾਂ ਤੇ ਹੀਰੇ ਮੋਤੀ ਲੱਗੇ ਹੋਏ ਸੀਗੇ, ਤੇ ਉਹਨਾਂ ਨੇ ਕਿਹਾ, ਮੈਂ ਇਹਨਾਂ ਨੂੰ ਧੁੱਪ ਲਗਵਾ ਲਵਾਂ। ਜਦੋਂ ਧੁੱਪ ਲਗਵਾ ਰਹੇ ਸੀਗੇ ਤਾਂ ਉਹਨਾਂ ਦੀ ਜਠਾਣੀ ਜਿਹੜੀ ਕਰਮੋ, ਬਾਬਾ ਪ੍ਰਿਥਵੀ ਚੰਦ ਜੀ ਦੀ ਪਤਨੀ ਸੀਗੀ, ਉਹ ਇਹਨਾਂ ਕੋਲੋਂ ਵੱਡੀ ਸੀਗੀ। ਉਹ ਕਹਿਣ ਲੱਗੀ, ਮੈਂ ਹੈ ਤੇ ਇਹਦੇ ਕੋਲੋਂ ਵੱਡੀ, ਪਰ ਇਹ ਗੁਰਤਾ ਗੱਦੀ ਇਹਨਾਂ ਨੂੰ ਮਿਲ ਗਈ ਹੈਗੀ ਆ, ਇਸ ਸਥਾਨ ਤੇ ਮੈਨੂੰ ਹੋਣਾ ਚਾਹੀਦਾ ਸੀਗਾ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਇੱਕ ਦਿਨ ਆਪਣੇ ਪਤੀ ਨੂੰ ਕੀਤੀਆਂ ਤੇ ਕਹਿਣ ਲੱਗੀ, ਜੇ ਆਪ ਜੀ ਨੇ ਗੁਰੂ ਰਾਮਦਾਸ ਜੀ ਦੀ ਸੇਵਾ ਕੀਤੀ ਹੁੰਦੀ ਤੇ ਇਹ ਗੁਰਤਾ ਗੱਦੀ ਆਪ ਨੂੰ ਹੀ ਮਿਲਣੀ ਸੀਗੀ। ਤੁਸੀਂ ਉਦੋਂ ਗੁਰੂ ਬਣਨਾ ਸੀ ਤੇ ਮੈਂ ਗੁਰੂ ਮਾਤਾ ਬਣਨਾ ਸੀਗਾ। ਤੁਸੀਂ ਗੁਰੂ ਰਾਮਦਾਸ ਜੀ ਦੀ ਸੇਵਾ ਨਹੀਂ ਕੀਤੀ ਤੇ ਤੁਹਾਡੇ ਭਰਾ ਗੁਰੂ ਅਰਜਨ ਦੇਵ ਜੀ ਨੇ ਸੇਵਾ ਕਰਕੇ ਇਹ ਗੱਦੀ ਪ੍ਰਾਪਤ ਕਰ ਲਈ ਹੈਗੀ ਆ। ਇਸ ਗੱਦੀ ਦੇ ਹੱਕਦਾਰ ਅਸੀਂ ਸੀਗੇ। ਪ੍ਰਿਥਵੀ ਚੰਦ ਆਪਣੀ ਪਤਨੀ ਕਰਮੋ ਨੂੰ ਕਹਿਣ ਲੱਗਾ ਕਿ ਚਾਹੇ ਗੱਦੀ ਇਹਦੇ ਕੋਲ ਹੈਗੀ ਆ, ਪਰ ਇਹਦੇ ਕੋਈ ਔਲਾਦ ਨਹੀਂ ਹੈਗੀ, ਇਹ ਗੱਦੀ ਸਾਨੂੰ ਹੀ ਵਾਪਸ ਮਿਲ ਜਾਣੀ ਹੈ। ਨਾ ਉਹਦੇ ਕੋਈ ਧੀ ਹੈ, ਨਾ ਕੋਈ ਪੁੱਤਰ ਹੈ, ਨਾ ਹੀ ਉਹਦੇ ਹੋਣਾ ਹੈਗਾ ਆ। ਕਹਿਣ ਲੱਗਿਆ, ਤੂੰ ਚਿੰਤਾ ਨਾ ਕਰ, ਜਿਹੜੀ ਗੱਦੀ ਮੈਂ ਨਹੀਂ ਲੈ ਸਕਿਆ, ਉਹ ਸਾਡਾ ਪੁੱਤਰ ਲੈ ਲਏਗਾ।
ਇਹ ਸਾਰੀਆਂ ਗੱਲਾਂ ਹੀ ਇੱਕ ਨੌਕਰਾਣੀ ਸੁਣ ਰਹੀ ਸੀਗੀ, ਇੱਕ ਦਾਸੀ ਬੈਠੀ ਸੁਣ ਰਹੀ ਸੀਗੀ। ਉਹਨੇ ਜਾ ਕੇ ਇਹ ਸਾਰੀਆਂ ਹੀ ਗੱਲਾਂ ਮਾਤਾ ਗੰਗਾ ਦੀ ਦਾਸੀ ਨੂੰ ਦੱਸ ਦਿੱਤੀਆਂ ਕਿ ਮੇਰਾ ਜਿਹੜਾ ਮਾਲਕ ਹੈਗਾ ਆ, ਉਹ ਇਸ ਤਰ੍ਹਾਂ ਇਸ ਤਰ੍ਹਾਂ ਗੱਲਾਂ ਕਰਦਾ ਪਿਆ ਸੀਗਾ ਆਪਣੀ ਪਤਨੀ ਨਾਲ।
ਉਸ ਦਾਸੀ ਨੇ ਇਹ ਸਾਰੀਆਂ ਹੀ ਗੱਲਾਂ ਮਾਤਾ ਗੰਗਾ ਨੂੰ ਦੱਸ ਦਿੱਤੀਆਂ ਤੇ ਮਾਤਾ ਗੰਗਾ ਨੇ ਜਦੋਂ ਇਹ ਗੱਲਾਂ ਸੁਣੀਆਂ ਤੇ ਮਾਤਾ ਗੰਗਾ ਬਹੁਤ ਦੁਖੀ ਹੋਈ, ਬਹੁਤ ਪਰੇਸ਼ਾਨ ਹੋਈ, ਉਹਦਾ ਕਲੇਜਾ ਜਿਹੜਾ ਸੀ ਫਟ ਗਿਆ। ਸਾਧ ਸੰਗਤ ਜੀ, ਅੱਜ ਵੀ ਜੇ ਕਿਸੇ ਦੇ ਔਲਾਦ ਨਹੀਂ ਹੁੰਦੀ, ਉਹਨੂੰ ਕੋਈ ਛੋਟਾ ਜਿਹਾ ਮਿਹਣਾ ਦੇ ਦੇਵੇ ਜਾਂ ਕੋਈ ਅਪਸ਼ਬਦ ਕਹਿ ਦੇਵੇ, ਤੇ ਉਸ ਔਰਤ ਕੋਲੋਂ ਪੁੱਛ ਕੇ ਦੇਖੋ ਕਿ ਉਹਦੇ ਦਿਲ 'ਤੇ ਕਿਸ ਤਰ੍ਹਾਂ ਤੀਰ ਵੱਜਦੇ ਆ। ਤੇ ਫਿਰ ਮਾਤਾ ਗੰਗਾ, ਮਾਤਾ ਕੋਲੋਂ ਇਹ ਗੱਲਾਂ ਜਿਹੜੀਆਂ ਸੀਗੀਆਂ ਉਹ ਸਹੀਆਂ ਨਹੀਂ ਗਈਆਂ ਤੇ ਉਹ ਬਹੁਤ ਜ਼ਿਆਦਾ ਰੋਣ ਲੱਗ ਗਏ ਤੇ ਰੋਂਦੇ ਰੋਂਦੇ ਪੈ ਗਏ। ਜਦ ਸ਼ਾਮ ਨੂੰ ਗੁਰੂ ਅਰਜਨ ਦੇਵ ਜੀ ਆਏ, ਉਹਨਾਂ ਨੇ ਦੇਖਿਆ ਮਾਤਾ ਗੰਗਾ ਪਏ ਹੋਏ ਆ। ਉਹ ਤਾਂ ਪ੍ਰਤੱਖ ਗੁਰੂ ਸੀਗੇ, ਉਹ ਸਭ ਜਾਣੀ ਜਾਣ ਸੀਗੇ। ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਦ ਅਰਜਨ ਦੇਵ ਜੀ ਸ਼ਾਮ ਨੂੰ ਘਰ ਆਏ ਤੇ ਦੇਖਿਆ ਘਰ 'ਚ ਹਨੇਰਾ ਹੋਇਆ ਹੋਇਆ ਆ, ਕੋਈ ਦੀਵਾ ਬੱਤੀ ਨਹੀਂ ਹੋਇਆ ਹੋਇਆ। ਤੇ ਉਹਨਾਂ ਨੇ ਮਾਤਾ ਗੰਗਾ ਨੂੰ ਆਵਾਜ਼ ਦਿੱਤੀ, ਗੰਗਾ ਜੀ, ਅੱਜ ਘਰ 'ਚ ਕਿਉਂ ਅੰਧੇਰਾ ਹੋਇਆ ਹੋਇਆ ਆ? ਦੀਵਾ ਬੱਤੀ ਕਿਉਂ ਨਹੀਂ ਕੀਤਾ ਹੈਗਾ? ਅੱਜ ਘਰ 'ਚ ਬੇਰੌਣਕੀ ਕਿਉਂ ਹੋਈ ਹੋਈ ਹੈ? ਮਾਤਾ ਗੰਗਾ ਜੀ ਉੱਠੇ, ਉੱਠ ਕੇ ਬਾਬਾ ਜੀ ਦੇ ਚਰਨ ਫੜ ਲਏ ਤੇ ਚਰਨਾਂ 'ਤੇ ਰੋਣ ਲੱਗ ਗਏ। ਰੋਂਦੇ ਰੋਂਦੇ ਉਹਨਾਂ ਦੇ ਸਾਰੇ ਚਰਨ ਭਿੱਜ ਗਏ। ਤਦ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਮੋਢਿਆਂ ਤੋਂ ਫੜ ਕੇ ਚੁੱਕਿਆ, ਕਹਿਣ ਲੱਗੇ, ਅੱਜ ਕੀ ਕੀ ਹੋ ਗਿਆ ਆ? ਅੱਜ ਇੰਨੇ ਉਦਾਸ ਕਿਉਂ ਹੋ? ਕਿਸੇ ਦਾਸੀ ਨੇ ਕੁਛ ਕਹਿ ਦਿੱਤਾ ਆ ਜਾਂ ਕਿਸੇ ਹੋਰ ਕੋਈ ਗੱਲ ਹੋ ਗਈ ਆ? ਮੈਨੂੰ ਦੱਸੋ। ਮਾਤਾ ਗੰਗਾ ਜੀ ਉੱਠ ਕੇ ਫੇਰ ਰੋਣ ਲੱਗ ਗਏ, ਮੋਢੇ 'ਤੇ ਸਿਰ ਰੱਖ ਕੇ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਮਾਤਾ ਗੰਗਾ ਜੀ ਦੱਸੋ, ਕੋਈ ਸਿੱਖ ਨੇ ਕਿਸੇ ਨੇ ਕੁਛ ਕਹਿ ਦਿੱਤਾ ਆ ਜਾਂ ਕੋਈ ਹੋਰ ਬਾਹਰਲਾ ਬੰਦਾ ਆ ਕੇ ਤੁਹਾਨੂੰ ਕੁਛ ਕਹਿ ਗਿਆ ਆ? ਜਦ ਤੱਕ ਤੁਸੀਂ ਨਹੀਂ ਦੱਸੋਗੇ, ਮੈਨੂੰ ਕਿਸ ਤਰ੍ਹਾਂ ਪਤਾ ਚੱਲੇਗਾ? ਮਾਤਾ ਗੰਗਾ ਨੇ ਗਲ 'ਚ ਪੱਲਾ ਪਾ ਲਿਆ, ਕਹਿਣ ਲੱਗੀ, ਗੁਰੂ ਜੀ, ਸਭ ਦਾਤਾਂ ਦੇਣ ਵਾਲਿਓ, ਗੁਰੂ ਨਾਨਕ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਇੱਥੇ ਜਿਹੜਾ ਕੋਈ ਜੋ ਮੰਗਦਾ ਆ, ਉਹ ਦਿੰਦਾ ਹੈਗਾ ਆ। ਫਿਰ ਮੈਨੂੰ ਕਿਉਂ ਨਹੀਂ ਇੱਕ ਪੁੱਤਰ ਦੀ ਜਾਂ ਇੱਕ ਧੀ ਦੀ ਦਾਤ ਦਿੱਤੀ ਜਾਂਦੀ? ਲੋਕੀ ਮੈਨੂੰ ਮਿਹਣਾ ਮਾਰਦੇ ਆ, ਸ਼ਰੀਕ ਮੈਨੂੰ ਗੱਲਾਂ ਕਰਦੇ ਆ, ਮੈਂ ਉਹ ਸੁਣ ਨਹੀਂ ਸਕਦੀ ਹੈਗੀ। ਮਹਾਰਾਜ, ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਮੈਨੂੰ ਵੀ ਇੱਕ ਬੱਚੇ ਦੀ ਦਾਤ ਦਿੱਤੀ ਜਾਵੇ। ਮੇਰਾ ਵੀ ਦਿਲ ਕਰਦਾ ਆ, ਮੈਂ ਵੀ ਗੋਦੀ ਲਾਲ ਖਿਲਾਵਾਂ, ਤੁਸੀਂ ਕਿਰਪਾ ਕਰ ਦਿਓ।
ਗੁਰੂ ਅਰਜਨ ਦੇਵ ਜੀ ਬੜੇ ਹੀ ਨਰਮ ਸੁਭਾਅ ਨਾਲ ਬੋਲੇ, ਮਾਤਾ ਗੰਗਾ ਜੀ, ਜੇ ਆਪ ਜੀ ਨੂੰ ਪੁੱਤਰ ਚਾਹੀਦਾ ਹੈ ਤੇ ਆਪ ਜੀ ਇੱਥੋਂ 11 ਕਿਲੋਮੀਟਰ ਦੂਰ
ਬਾਬਾ ਬੁੱਢਾ ਜੀ ਦੀ ਬੀੜ ਹੈਗੀ ਆ, ਉੱਥੇ ਜਾਓ, ਜਾ ਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰੋ ਤੇ ਆਪ ਜੀ ਨੂੰ ਜ਼ਰੂਰ ਪੁੱਤਰ ਦੀ ਦਾਤ ਮਿਲ ਜਾਏਗੀ। ਗੁਰੂ ਅਰਜਨ ਦੇਵ ਜੀ ਦੇ ਇਹ ਸ਼ਬਦ ਸੁਣ ਕੇ ਮਾਤਾ ਗੰਗਾ ਜੀ ਥੋੜ੍ਹੇ ਜਿਹੇ ਪ੍ਰਸੰਨ ਹੋਏ, ਉਹਨਾਂ ਦੇ ਮੂੰਹ 'ਤੇ ਮੁਸਕਰਾਹਟ ਆਈ। ਮਾਤਾ ਗੰਗਾ ਜੀ ਉਸੇ ਵੇਲੇ ਉੱਠੇ ਤੇ ਉਹਨਾਂ ਕੋਲ ਜਾਣ ਦੀ ਤਿਆਰੀ ਕਰਨ ਲੱਗ ਗਏ। ਉਹਨਾਂ ਨੇ ਕੁਛ ਪਕਵਾਨ ਬਣਾਉਣੇ ਸ਼ੁਰੂ ਕੀਤੇ, ਦਾਸ ਦਾਸੀਆਂ ਨੂੰ ਲਾ ਲਿਆ ਕੰਮਾਂ 'ਤੇ, ਤੇ ਆਪ ਸੋਹਣੇ ਵਸਤਰ ਕੱਢੇ ਆਪਣੇ ਸਵੇਰੇ ਪਾ ਕੇ ਜਾਣ ਵਾਸਤੇ, ਤੇ ਸੋਹਣੇ ਸੋਹਣੇ ਪਦਾਰਥ ਖਾਣ ਵਾਸਤੇ ਬਾਬਾ ਜੀ ਵਾਸਤੇ ਬਣਾਉਣ ਲੱਗ ਗਏ। ਤੇ ਉਹ ਸਵੇਰੇ ਉੱਠੇ, ਉੱਠ ਕੇ ਉਹਨਾਂ ਨੇ ਸੋਹਣੇ ਵਸਤਰ ਪਾਏ ਤੇ ਜਿਹੜੇ ਰੱਥ ਸੀਗੇ, ਪਹਿਲਾਂ ਰੱਥ ਹੁੰਦੇ ਸੀ ਜਿਹਨਾਂ ਅੱਗੇ ਬਲਦ ਲਾਏ ਜਾਂਦੇ ਸੀਗੇ, ਉਹਨਾਂ ਦੇ ਉੱਤੇ ਉਹ ਸਾਰੇ ਆਪਣੇ ਖਾਣੇ ਪਦਾਰਥ ਲਾ ਕੇ ਬੈਠ ਗਏ, ਜਿੰਨੇ ਵੀ ਪ੍ਰਕਾਰ ਦੇ ਉਹਨਾਂ ਨੇ ਖਾਣੇ ਬਣਾਏ ਸੀਗੇ। ਦਾਸ ਦਾਸੀਆਂ ਨੂੰ ਨਾਲ ਲਿਆ ਤੇ ਬਾਬਾ ਬੁੱਢਾ ਜੀ ਦੇ ਕੋਲ ਖੇਤਾਂ ਵਿੱਚ ਚਲੇ ਗਏ ਤੇ ਉਹਨਾਂ ਦੇ ਅੱਗੇ ਸਾਰੇ ਭੋਜਨ ਪਦਾਰਥ ਰੱਖ ਕੇ ਮਾਤਾ ਜੀ ਨੇ ਮੱਥਾ ਟੇਕਿਆ। ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਮੈਨੂੰ ਆਸ਼ੀਰਵਾਦ ਦਿਓ ਕਿ ਮੈਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਏ। ਮੈਨੂੰ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਦੇ ਪਾਸ ਭੇਜਿਆ ਆ, ਆਪ ਜੀ ਮੈਨੂੰ ਆਸ਼ੀਰਵਾਦ ਦਿਓ। ਬਾਬਾ ਜੀ ਕਹਿਣ ਲੱਗੇ, ਉੱਥੇ ਸਾਰੀਆਂ ਹੀ ਇਹ ਵਡਿਆਈਆਂ ਹਨ, ਮੈਂ ਕੁਛ ਨਹੀਂ ਜਾਣਦਾ, ਉਹ ਤੇ ਸਰਬ ਕਲਾ ਸੰਪੰਨ ਹਨ। ਬਾਬਾ ਬੁੱਢਾ ਜੀ ਨੇ ਕਿਹਾ ਕਿ ਜੇ ਤੁਸੀਂ ਛੱਪੜ ਨੂੰ ਛੱਡ ਕੇ ਛੱਪੜੀਆਂ ਦੇ ਵਿੱਚ ਤੁਸੀਂ ਮੋਤੀ ਹੀਰੇ ਲੱਭੋ, ਉਹ ਨਹੀਂ ਲੱਭਦੇ। ਤੇ ਭੋਲੀ ਮਾਤਾ, ਮੈਂ ਤੇ ਤੁਹਾਡੇ ਘਰ ਦਾ ਦਾਸ ਹੈਗਾ ਆਂ, ਜੇ ਮੇਰੇ 'ਚ ਇੰਨਾ ਕੁਛ ਹੋਵੇ ਤੇ ਮੈਂ ਵੀ ਕਿਤੇ ਗੱਦੀ ਲਾ ਕੇ ਬੈਠਾ ਹੋਵਾਂ। ਪਰ ਭੋਲੀਏ ਮਾਤਾ, ਤੈਨੂੰ ਗੁਰੂ ਅਰਜਨ ਦੇਵ ਜੀ ਨੇ ਮਜ਼ਾਕ ਕੀਤਾ ਆ। ਮਾਤਾ ਗੰਗਾ, ਮੈਂ ਕਦ ਪੁੱਤਰਾਂ ਦੀ ਦਾਤ ਦੇਣ ਵਾਲਾ ਹੋ ਗਿਆ? ਇਹ ਸਭ ਸੁਣ ਕੇ ਮਾਤਾ ਜੀ ਉਦਾਸ ਹੋ ਗਏ। ਇਹ ਸਭ ਸੁਣ ਕੇ ਮਾਤਾ ਜੀ ਨੇ ਜਿੰਨੇ ਆਪਣੇ ਨਾਲ ਭੋਜਨ ਪਦਾਰਥ ਲੈ ਕੇ ਗਏ ਸੀਗੇ, ਉੱਥੇ ਸਾਰੇ ਸੇਵਕਾਂ ਨੂੰ ਖਵਾਏ ਤੇ ਬੜੇ ਹੀ ਨਿਰਾਸ਼ ਮਨ ਨਾਲ ਬਾਬਾ ਜੀ ਦੇ ਘਰੋਂ ਉਹ ਬਹੁਤ ਉਦਾਸ ਸੀਗੇ ਤੇ ਹਰਿਮੰਦਰ ਸਾਹਿਬ ਨੂੰ ਪਿੱਛੇ ਵਾਪਸ ਆ ਗਏ। ਜਦੋਂ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਨੂੰ ਦੇਖਿਆ ਤੇ ਪੁੱਛਣ ਲੱਗੇ, ਤੁਸੀਂ ਉਦਾਸ ਕਿਉਂ ਹੋ? ਕੀ ਬਾਬਾ ਬੁੱਢਾ ਜੀ ਨੇ ਆਪ ਜੀ ਨੂੰ ਆਸ਼ੀਰਵਾਦ ਨਹੀਂ ਦਿੱਤਾ ਹੈਗਾ? ਤਦ ਮਾਤਾ ਗੰਗਾ ਜੀ ਕਹਿਣ ਲੱਗੇ, ਤੁਸੀਂ ਤ੍ਰਿਲੋਕੀ ਦੇ ਮਾਲਕ ਹੋ ਤੇ ਫਿਰ ਮੈਨੂੰ ਕਿਉਂ ਨਹੀਂ ਦਿੰਦੇ ਵਰ?
ਜੇ ਤੁਸੀਂ ਉਹਨਾਂ ਨੇ ਵਰ ਦੇਣਾ ਹੁੰਦਾ ਤੇ ਉਹ ਤੇ ਸਾਡੇ ਘਰ ਦੇ ਨੌਕਰ ਤਾਂ ਹੈਗੇ ਆ, ਉਹ ਕਿਸ ਤਰ੍ਹਾਂ ਇਹ ਵਰ ਦੇ ਸਕਦੇ ਆ ਮੈਨੂੰ? ਤੁਸੀਂ ਤਰਲੋਕੀ ਦੇ ਮਾਲਕ ਹੋ, ਤੁਸੀਂ ਇਹ ਸਭ ਕੁਝ ਕਰ ਸਕਦੇ ਹੋ। ਗੰਗਾ, ਤੁਸੀਂ ਕੋਈ ਗਲਤੀ ਕੀਤੀ ਹੋਣੀ ਆ, ਕੋਈ ਭੁੱਲ ਕੀਤੀ ਹੋਣੀ ਆ, ਜਿਹੜੀ ਉਹਨਾਂ ਨੇ ਤੁਹਾਨੂੰ ਕੋਈ ਵਰਦਾਨ ਨਹੀਂ ਦਿੱਤਾ ਹੈਗਾ, ਪੁੱਤਰ ਦਾ ਵਰ ਨਹੀਂ ਦਿੱਤਾ ਹੈਗਾ। ਤੁਸੀਂ ਕੋਈ ਜ਼ਰੂਰ ਭੁੱਲ ਕੀਤੀ ਹੋਣੀ ਆ, ਜਿਹਦਾ ਕਰਕੇ ਤੁਹਾਨੂੰ ਇਹ ਵਰ ਨਹੀਂ ਮਿਲਿਆ ਹੈਗਾ। ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਕਿ ਗੰਗਾ ਜੀ, ਤੁਸੀਂ ਕਿਸ ਤਰ੍ਹਾਂ ਗਏ ਸੀ ਬਾਬਾ ਬੁੱਢਾ ਜੀ ਕੋਲ? ਤਦ ਉਹਨਾਂ ਨੇ ਕਿਹਾ ਕਿ ਮੈਂ ਰਥਾਂ ਉੱਤੇ ਗਈ ਸੀਗੀ, ਸਾਰੇ ਭੋਜਨ ਪਦਾਰਥ ਨਾਲ ਲੈ ਕੇ ਗਈ ਸੀ, ਨੌਕਰ ਚਾਕਰ ਸਾਰੇ ਮੇਰੇ ਨਾਲ ਗਏ ਸੀਗੇ। ਮੈਂ ਇਸ ਤਰ੍ਹਾਂ ਬਾਬਾ ਬੁੱਢਾ ਜੀ ਕੋਲੋਂ ਵਰ ਲੈਣ ਗਈ ਸੀਗੀ। ਗੁਰੂ ਜੀ ਕਹਿਣ ਲੱਗੇ, ਇੱਥੇ ਹੀ ਤੁਸੀਂ ਕੋਈ ਗਲਤੀ ਕੀਤੀ ਹੈ। ਤਦ ਉਹਨਾਂ ਨੇ ਬਾਬਾ ਜੀ ਦੇ ਚਰਨ ਫੜ ਲਏ। ਮਾਤਾ ਗੰਗਾ ਨੇ ਕਿਹਾ ਕਿ ਤੁਸੀਂ ਹੁਣ ਮੈਨੂੰ ਸੋਝੀ ਪਾਵੋ, ਤੁਸੀਂ ਹੀ ਮੈਨੂੰ ਅੱਗੇ ਦਾ ਮਾਰਗ ਦੱਸੋ। ਮੈਂ ਭੁੱਲ ਗਈ ਹਾਂ, ਮੈਂ ਭੁੱਲਣਹਾਰ ਹਾਂ ਬਾਬਾ ਜੀ, ਤੁਸੀਂ ਮੈਨੂੰ ਸਿੱਧੇ ਰਸਤੇ ਪਾਵੋ। ਤੁਸੀਂ ਮੈਨੂੰ ਜਾਣ ਦਾ ਢੰਗ ਦੱਸੋ, ਜੁਗਤੀ ਦੱਸੋ ਕਿ ਮੈਂ ਕਿਸ ਤਰ੍ਹਾਂ ਉਹਨਾਂ ਦੇ ਦਰ 'ਤੇ ਜਾਵਾਂ ਤੇ ਕਿਸ ਤਰ੍ਹਾਂ ਉਹਨਾਂ ਕੋਲ ਮੈਂ ਪੁੱਤਰ ਦੀ ਦਾਤ ਦਾ ਵਰ ਮੰਗਾਂ। ਗੁਰੂ ਜੀ, ਮੇਰੇ 'ਤੇ ਤਰਸ ਕਰੋ, ਰਹਿਮ ਕਰੋ, ਮੈਨੂੰ ਸਿੱਧੇ ਰਸਤੇ ਪਾਵੋ। ਜਦ ਇੰਨੀ ਨਿਮਾਣੀ ਹੋ ਕੇ ਉਹਨਾਂ ਨੇ ਉਹਨਾਂ ਦੇ ਅੱਗੇ ਬੇਨਤੀ ਕੀਤੀ, ਉਹਨਾਂ ਨੇ ਕਿਹਾ, ਜਦ ਕਿਸੇ ਸਾਧ ਕੋਲ ਜਾਈਏ, ਕੋਈ ਫਲ ਲੈਣ ਵਾਸਤੇ, ਕੋਈ ਵਚਨ ਲੈਣ ਵਾਸਤੇ, ਤੇ ਫਿਰ ਇਕੱਲੇ ਜਾਈਦਾ ਆ, ਇਸ ਦਾਸੀਆਂ ਦਾਸਾਂ ਨੂੰ ਨਾਲ ਲੈ ਕੇ ਨਹੀਂ ਜਾਈਦਾ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਗੰਗਾ, ਆਪ ਸਵੇਰੇ ਉੱਠਣਾ, ਆਪਣੇ ਹੱਥ ਨਾਲ ਦੁੱਧ ਨੂੰ ਰਿੜਕਣਾ ਤੇ ਮੱਖਣ ਬਣਾਉਣਾ ਤੇ ਲੱਸੀ ਬਣਾਇਓ। ਆਪਣੇ ਹੱਥਾਂ ਨਾਲ ਹੀ ਮਿੱਸੇ ਪ੍ਰਸਾਦਿਆਂ ਦਾ ਆਟਾ ਤਿਆਰ ਕਰਿਓ, ਚੱਕੀ 'ਚ ਪੀਸ ਕੇ ਉਹਦੇ ਪ੍ਰਸ਼ਾਦੇ ਬਣਾਇਓ, ਨਾਲ ਅਚਾਰ ਲਿਓ, ਨਾਲ ਪਿਆਜ਼ ਲਿਓ ਤੇ ਇਸ ਤਰ੍ਹਾਂ ਆਪਣੇ ਹੱਥਾਂ ਨਾਲ ਸਾਰੀ ਸੇਵਾ ਕਰਕੇ ਤੇ ਨੰਗੇ ਪੈਰੀਂ ਜਦੋਂ ਆਪ ਬਾਬਾ ਬੁੱਢਾ ਜੀ ਦੇ ਦਰਵਾਜ਼ੇ ਜਾਓਗੇ ਤੇ ਆਪ ਜੀ ਨੂੰ ਜ਼ਰੂਰ ਉਹ ਇੱਛਾ ਪੂਰੀ ਕਰਨਗੇ। ਮਾਤਾ ਗੰਗਾ ਨੂੰ ਸੋਝੀ ਪੈ ਗਈ। ਉਹਨਾਂ ਨੇ ਉਸੇ ਤਰ੍ਹਾਂ ਹੀ ਪ੍ਰਸ਼ਾਦੇ ਤਿਆਰ ਕੀਤੇ ਤੇ ਨੰਗੇ ਪੈਰ ਗੁਰੂ ਜੀ ਦੇ ਦਰਵਾਜ਼ੇ 'ਚ ਆ ਖੜ੍ਹੀ ਹੋਈ। ਬਾਬਾ ਬੁੱਢਾ ਜੀ ਤਰਲੋਕੀ ਦੇ ਗਿਆਤਾ ਹਨ, ਉਹਨਾਂ ਨੂੰ ਤਰਲੋਕੀ ਦਾ ਗਿਆਨ ਹੈ। ਜਦ ਮਾਤਾ ਗੰਗਾ ਜੀ ਪਹੁੰਚੇ ਤੇ ਬਾਬਾ ਬੁੱਢਾ ਜੀ ਨੇ ਆਪ ਅੱਗੇ ਹੋ ਕੇ ਉਹਨਾਂ ਦੇ ਸਿਰ ਤੋਂ ਪ੍ਰਸ਼ਾਦਿਆਂ ਵਾਲੀ ਟੋਕਰੀ ਚੁੱਕੀ, ਹੱਥ 'ਚੋਂ ਲੱਸੀ ਵਾਲਾ ਗੜਵਾ ਫੜਿਆ ਤੇ ਉਹਨਾਂ ਟਾਹਲੀ ਦੇ ਪੇੜ ਦੇ ਥੱਲੇ ਬੈਠ ਗਏ। ਬਾਬਾ ਬੁੱਢਾ ਜੀ ਨੇ ਵਿੱਚੋਂ ਦੋ ਪ੍ਰਸ਼ਾਦੇ ਲਏ, ਤੇ ਉੱਤੇ ਮੱਖਣ ਰੱਖਿਆ ਤੇ ਹੱਥ ਵਿੱਚ ਗੰਢਾ ਫੜਿਆ ਤੇ ਉਹ 'ਤੇ ਮੁੱਕੀ ਮਾਰੀ। ਗੰਢੇ ਦੇ ਵਿੱਚੋਂ ਗੰਢੇਲ ਬਹੁਤ ਦੂਰ ਜਾ ਕੇ ਡਿੱਗੀ। ਕਹਿਣ ਲੱਗੇ, ਮਾਤਾ, ਆਪ ਜੀ ਦਾ ਪੁੱਤਰ ਬੜਾ ਹੀ ਪਰਾਕਰਮੀ ਹੋਏਗਾ। ਜਿਸ ਤਰ੍ਹਾਂ ਇਹ ਗੰਢੇਲ ਦੂਰ ਜਾ ਕੇ ਡਿੱਗੀ ਆ, ਇਸ ਤਰ੍ਹਾਂ ਹੀ ਉਹ ਆਪਣੇ ਦੁਸ਼ਮਣਾਂ ਦੇ ਸਿਰ ਵੱਢਿਆ ਕਰੇਗਾ। ਬੜਾ ਹੀ ਪਰਾਕਰਮੀ ਪੁੱਤਰ ਹੋਏਗਾ ਆਪ ਜੀ ਦੇ। ਮਾਤਾ ਗੰਗਾ ਨੇ ਅੱਜ ਤੇ ਪੁੱਤਰ ਦੀ ਦਾਤ ਮੰਗੀ ਵੀ ਨਹੀਂ ਸੀਗੀ, ਪਰ ਬਾਬਾ ਬੁੱਢਾ ਜੀ ਤ੍ਰਿਲੋਕੀ ਦੇ ਗਿਆਤਾ ਸੀਗੇ। ਉਹਨਾਂ ਨੂੰ ਸਭ ਪਤਾ ਸੀਗਾ ਕਿ ਮਾਤਾ ਗੰਗਾ ਜੀ ਕਿਸ ਤਰ੍ਹਾਂ ਆਏ ਹਨ ਤੇ ਅੱਜ ਇੱਥੋਂ ਕਿਹੜਾ ਵਰਦਾਨ ਉਹਨਾਂ ਨੇ ਲੈਣਾ ਹੈ। ਇਸ ਤਰ੍ਹਾਂ ਮਾਤਾ ਗੰਗਾ ਨੂੰ ਉਹਨਾਂ ਨੇ ਬਿਨ ਮੰਗੇ ਹੀ ਪੁੱਤਰ ਦੀ ਦਾਤ ਦੇ ਦਿੱਤੀ। ਮਾਤਾ ਗੰਗਾ ਨੂੰ ਉਹਨਾਂ 'ਤੇ ਵਿਸ਼ਵਾਸ ਸੀ, ਭਰੋਸਾ ਸੀਗਾ ਤੇ ਉਹ ਹੱਥ ਜੋੜ ਕੇ ਮੱਥਾ ਟੇਕਿਆ ਉਹਨਾਂ ਨੇ ਤੇ ਉਹਨਾਂ ਦੇ ਮਨ ਅੱਜ ਬਹੁਤ ਹੀ ਪ੍ਰਸੰਨ ਸੀਗਾ। ਹੁਣ ਅਵੱਸ਼ੇ ਪੁੱਤਰ ਹੋਏਗਾ। ਤੇ ਮਾਤਾ ਜੀ ਉੱਥੋਂ ਤੁਰੇ ਤੇ ਹਰਿਮੰਦਰ ਸਾਹਿਬ ਆ ਗਏ। ਉਹ ਬਹੁਤ ਹੀ ਪ੍ਰਸੰਨ ਦਿਖ ਰਹੇ ਸਨ। ਆ ਕੇ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਵਧਾਈਆਂ ਦਿੱਤੀਆਂ ਤੇ ਕਹਿਣ ਲੱਗੇ, ਬਾਬਾ ਬੁੱਢਾ ਜੀ ਨੇ ਹੁਣ ਮੈਨੂੰ ਵਰ ਦਿੱਤਾ ਹੈਗਾ ਆ, ਹੁਣ ਸਾਨੂੰ ਜ਼ਰੂਰ ਪੁੱਤਰ ਦੀ ਪ੍ਰਾਪਤੀ ਹੋਵੇਗੀ। ਇਸ ਤਰ੍ਹਾਂ ਗੁਰੂ ਦੀ ਵਡਾਲੀ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦਾ, ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ।